ਚਲੋ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਸਾਡੇ ਨਿਊ ਵਲੌਗ, ਠੀਕ ਹੈ, ਅੱਜ ਦੀ ਵੀਡੀਓ ਦੇ ਵਿੱਚ। ਤੇ ਇੱਧਰ ਦੇਖ ਲਓ, ਤੜਕੇ ਤੜਕੇ ਸਾਡੇ ਬੁਟੀਕ ਤੇ ਹੋਣ ਲੱਗ ਗਈ ਲੜਾਈ। ਦੇਖੋ, ਆਉਣ ਸਾਰ ਲੜ ਪੈਂਦੀਆਂ ਨੇ। ਮੈਂ ਹਮੇਸ਼ਾ ਸਮਝਾਇਆਗਾ ਵੀ ਗੁੱਡੀਓ, ਆਪਦੇ ਆਪਦੇ ਘਰੇ ਚਲੇ ਜਾਣਾ, ਕੀ ਫਾਇਦਾ, ਕੀ ਫਾਇਦਾ। ਕੋਈ ਕਹਿੰਦੀ ਚਾਹ ਤੂੰ ਬਣਾ, ਕੋਈ ਕਹਿੰਦੀ ਤੂੰ ਬਣਾ। ਦੇਖ ਲਓ।
ਅਸੀਂ ਆਪਦੇ ਘਰੇ ਨਹੀਂ ਰਹਿਣਾ, ਅਸੀਂ ਇੱਥੇ ਰਹਿਣਾ, ਸਾਨੂੰ ਇੱਕ ਬੰਦੇ ਨੇ ਜਾਣਾ।
ਇਹਨੂੰ ਪਰਾਈ ਕਰ ਦੇਣਾ ਆਪਾਂ।
ਥੋੜਾ ਟਾਈਮ।
ਹੁਣ ਇਹ ਸਾਡੀ ਕੁੜੀ ਪੜਨ ਲੱਗ ਜੂਗੀ, ਹਨਾ ਰਿੱਕੀ? ਵੀਰਪਾਲ ਰਹਿ ਗਈ ਥੋੜੇ ਕੁ ਦਿਨਾਂ ਦੀ ਮਹਿਮਾਨ। ਦੇਖੋ ਫਿਰ, ਜਾਂ ਤਾਂ ਵਿਆਹ ਹੋਊਗਾ ਵੀਰਾਂ ਦਾ ਸਾਡੀ ਦਾ, ਜਾਂ ਵੀਰਾਂ ਸਾਡੀ ਪੜੂਗੀ। ਹੈ ਵੀਰਾਂ ਓਏ, ਤੇਰਾ ਜੀਅ ਨੀ ਲੱਗਣਾ ਵੀਰਾਂ ਹੁਣ ਸਾਡੇ ਬਿਨਾਂ, ਹਨਾ?
ਹੋਰ ਜੀ।
ਕਿਆ ਬਾਤ। ਟੌਪ ਤਾਂ ਦੱਸ ਦੇ, ਟੌਪ ਫਰੋਮ?
Sibia boutique.
ਇਹ ਅਸੀਂ ਆਪ ਹੀ ਬਣਾਇਆ ਬਈ ਟੌਪ। ਖੜਾ ਹੋ ਕੇ ਦਿਖਾ। ਸਾਡੇ ਤੋਂ ਤੁਸੀਂ ਟੌਪ ਵੀ ਡਿਜ਼ਾਈਨ ਕਰ ਸਕਦੇ ਹੋ ਗਾਇਸ। ਇਹ ਅਸੀਂ ਆਪ ਬਣਾਇਆਗਾ ਟੌਪ। ਫਿਰ ਵੀਰਾਂ ਤੋਂ ਗੇੜਾ ਤਾਂ ਮਾਰ ਕੇ ਜਾਇਆ ਕਰੇਂਗੀ ਸਾਡੇ ਕੋਲ, ਮਿਸ ਤਾਂ ਸਾਨੂੰ ਕਰੇਂਗੀ।
ਆ ਜਾਇਆ ਕਰੂੰਗੀ।
ਜੂਜੂ ਨੂੰ ਮਿਲਣ ਆਇਆ ਕਰੇਂਗੀ।
ਲੰਘਦੀ ਟੱਪ।
ਵੀਰਪਾਲ ਨੇ ਜਿਹੜੀ ਸਟੱਡੀ ਕਰਨੀ ਆ, ਅੱਧੀ ਸਟੱਡੀ ਤਾਂ ਅਸੀਂ ਵੀਰਪਾਲ ਨੂੰ ਇੱਥੇ ਸਿਖਾਤੀ ਆ। ਹੈ ਰਿੱਕੀ? ਲਓ ਬਈ, ਇੱਧਰ ਖਾ ਕੇ ਕੁਲਚੇ ਹੁਣ ਆ ਬੈਠੇ ਨੇ ਮਹਿਮਾਨ। ਇੱਕ ਕੁਲਚਾ ਰਹਿ ਗਿਆ, ਜਾਂ ਤਾਂ ਰਿੱਕੀ ਖਾਊ ਜਾਂ ਮੈਂ ਠੰਡਾ ਹੋਇਆ ਖਾਊ। ਮੈਨੂੰ ਠੰਡਾ ਕੁਲਚਾ ਬਾਹਲਾ ਵਧੀਆ ਲੱਗਦਾ, ਗਰਮ ਨਹੀਂ।
ਠੰਡਾ ਹੀ ਸੀਗਾ।
ਤੇ ਆਹ ਵਾਲਾ ਸੂਟ ਆਪਾਂ ਪੈਕ ਕਰਤਾ ਭਾਈ, ਕਰ ਦੇ ਪੈਕ ਵੀਰਪਾਲ। ਚੱਲ ਖੜਾ ਹੋ ਜਾ ਕਰਾਂ, ਮਿੰਟ ਮਾਰ। ਲਓ ਬਈ ਮਿੱਤਰੋ, ਚਾਹ ਬਣ ਚੁੱਕੀ ਆ ਆਪਣੀ। ਇਹ ਆ ਚੱਕ ਫਿਰ, ਕਿਉਂ ਨਹੀਂ ਵੀਰਪਾਲ? ਚਾਹ ਬਣ ਚੁੱਕੀ ਆ, ਚਾਹ ਪੀ ਰਹੇ ਆ। ਵੀਰਪਾਲ ਨੇ ਅੱਜ ਬਹੁਤ ਸਵਾਦ ਚਾਹ ਬਣਾਈ ਆ। ਵੀਰਪਾਲ ਨੇ ਨਹੀਂ, ਕਰਮਜੀਤ ਨੇ। ਕਰਮਜੀਤ ਨੇ ਬਹੁਤ ਸਵਾਦ ਚਾਹ ਬਣਾਈ ਆ ਅੱਜ। ਕਿਆ ਬਾਤ ਆ, ਮਜ਼ਾ ਹੀ ਆ ਗਿਆ ਚਾਹ ਪੀ ਕੇ, ਹਨਾ? ਤੇ ਕੱਲ੍ਹ ਨੂੰ ਜਾਣਾ ਭਾਈ ਆਪਾਂ ਚੰਡੀਗੜ੍ਹ, ਸੋਚ ਰਹੇ ਹਾਂ ਚੰਡੀਗੜ੍ਹ ਜਾਣ ਵਾਸਤੇ। ਰੂਬੀ ਸੈਣੀ ਦੀਦੀ ਕੋਲੇ ਕਾਫੀ ਟਾਈਮ ਹੋ ਗਿਆ, ਆਪਾਂ ਅਪੁਆਇੰਟਮੈਂਟ ਹੀ ਨਹੀਂ ਲਈ, ਕਰਵਾਈ ਨਹੀਂ ਸਕਿਨ ਦਾ। ਪਹਿਲਾਂ ਸੀਜ਼ਨ 'ਚ ਬਿਜੀ ਰਹੇ ਹਾਂ, ਹੁਣ ਥੋੜ੍ਹਾ ਜਿਹਾ ਐਂ ਸੋਚਿਆ ਵੀ ਜਾ ਆਈਏ ਪਹਿਲਾਂ ਪਹਿਲਾਂ ਕੰਮ ਤੋਂ, ਹਨਾ। ਚਲੋ ਗੱਲਬਾਤ ਕਰਦੇ ਹਾਂ ਉਹਨਾਂ ਨਾਲ, ਲੈਂਦੇ ਹਾਂ ਆਪਾਂ ਉਹਨਾਂ ਤੋਂ ਟਾਈਮ। ਰਿੱਕੀ, ਪਹਿਲਾਂ ਤਾਂ ਪਰਸੋਂ ਵਾਲਾ ਕੈਮਰਾ ਖੋਲ੍ਹ ਕੇ ਦੁਪੱਟਾ ਲੱਭ ਕੇ ਦੋ, ਨਹੀਂ ਤਾਂ ਵੀਰਪਾਲ ਦੇ ਪੈਣਗੀਆਂ।
ਮਨਪ੍ਰੀਤ ਦੀਦੀ ਤੇ ਫਿਰ ਕੇਸ ਹੋਊਗਾ।
ਹਾਂ ਠੀਕ ਆ, ਫਿਰ ਮੈਂ ਸ਼ਿਵ ਸ਼ਕਤੀ ਵਾਲਿਆਂ ਤੇ ਕੇਸ ਕਰੂੰਗੀ, ਜਿਨ੍ਹਾਂ ਤੋਂ ਮੈਂ ਲਿਆਂਦਾ ਸੀਗਾ।
ਪਰਸੋਂ ਵਾਲਾ ਖੋਲ੍ਹ ਕੇ ਦੇਖ ਲਓ, ਚਾਬੀ ਉਹਨਾਂ ਟਾਈਮ।
ਜੁਝਾਰ ਸਿੰਘ, ਜੁਝਾਰ, ਕੀ ਕਰੀ ਜਾਂਦੇ ਹੋ? ਮਿੱਟੀ, ਮਿੱਟੀ, ਮਿੱਟੀ। ਚਾ ਕਿਊਟੀ, ਕਿਊਟੀ। ਸਟਾਰਟ ਕਰਤੀ?
ਹਾਂਜੀ।
ਬਸ ਲਓ ਬਈ, ਹੁਣ ਆਪਾਂ ਚੱਲੇ ਆ।
ਹਾਂ,
ਖੜਾ ਖੜਾ ਦੇਖੋ ਰਿੱਕੀ, ਸਟਾਈਲ ਦੇਖੋ ਮੁੰਡੇ ਦਾ ਤੁਸੀਂ ਹੈ।
ਇਹ ਸਟਾਈਲ ਆ ਬਸ, ਇਹ ਸਟਾਈਲ ਆ।
ਕੱਲ ਨੂੰ ਜੁਝਾਰ ਨੂੰ ਚੰਡੀਗੜ੍ਹ ਲੈ ਕੇ ਜਾਵਾਂਗੇ ਜੇ ਸਾਨੂੰ ਟਾਈਮ ਲੱਗਿਆ, ਜੇ ਮਤਲਬ ਕਿ ਟਾਈਮ ਲੱਗਿਆ ਤਾਂ ਚਿੜੀਆ ਘਰ ਜਾਵਾਂਗੇ, ਹਨਾ।
ਹੋਰ
ਦੇਖਿਓ ਰਿੱਕੀ ਖੁਸ਼ ਬਹੁਤ ਹੋਊਗਾ ਇਹ ਜਾ ਕੇ ਉੱਥੇ, ਹਨਾ, ਦੇਖ ਕੇ ਚੀਜ਼ਾਂ ਹੀ ਆ।
ਹਾਂ, ਉੱਥੇ ਬਹੁਤ ਕੁਛ ਹਾਂ।
ਤੇ ਆਪਾਂ ਬਈ ਹੁਣ ਚੱਲੇ ਆ। ਰਿੱਕੀ ਦਾ ਨਾ ਕਈ ਵਾਰ ਪਤਾ ਨਹੀਂ ਕਿਉਂ, ਬਸ ਜੇ ਮਤਲਬ ਕਿ ਇਹਨੇ ਕੋਈ ਚੀਜ਼ ਬਣਾਈ ਹੋਵੇ ਜਾਂ ਕਰੀ ਹੋਵੇ, ਉਹਦੀ ਕੇਅਰ ਨਾ ਹੋਵੇ, ਫਿਰ ਇਹਨੂੰ ਥੋੜਾ ਜਿਹਾ ਗੁੱਸਾ ਆ ਜਾਂਦਾ ਵੀ ਮੈਂ ਆਹ ਚੀਜ਼ ਕਰਵਾਈ ਸੀਗੀ, ਇਹਦੀ ਮੇਰੇ ਤੋਂ ਕੇਅਰ ਨਹੀਂ ਹੋਈ। ਜਿਵੇਂ ਦੁਕਾਨ ਤੇ ਬੂਟੇ ਲਗਵਾਏ ਸੀਗੇ, ਉਹਦੀ ਕੇਅਰ ਨਹੀਂ ਹੋਈ, ਕਿਉਂਕਿ ਇੱਕ ਤਾਂ 10-15 ਦਿਨ ਸਾਡੇ ਤੋਂ ਊਂ ਨਹੀਂ ਆਇਆ ਗਿਆ ਦੁਕਾਨ ਤੇ ਵਿਆਹ ਦੇ ਚੱਕਰ 'ਚ, ਤੇ ਉਦੋਂ ਕੇਅਰ ਨਾ ਕੁੜੀਆਂ ਨੂੰ ਵੀ ਨਹੀਂ ਪਤਾ ਲੱਗਦਾ, ਉਹ ਕੰਮਕਾਰ 'ਚ ਬਿਜੀ ਹੁੰਦੀਆਂ ਨੇ, ਹਨਾ।
ਜਿਵੇਂ ਹੁਣ ਇੱਕ ਲੱਖ ਹੀ ਇੰਨੇ ਕੰਮ ਆ ਜਾਂਦੇ ਨੇ, ਆਹ ਕਰਿਆ, ਆਹ ਕਰਿਆ, ਆਹ ਕਰਿਆ, ਆਹ ਕਰਿਆ, ਫਿਰ ਸਾਰਾ ਹੀ ਲੰਘ ਜਾਂਦਾ ਟਾਈਮ।
ਬਸ ਫਿਰ ਥੋੜਾ ਜਿਹਾ, ਹਾਂ, ਥੋੜੀ ਜਿਹੀ ਫਿਰ ਉਹ ਚੀਜ਼ ਨੂੰ ਅਫਸੋਸ ਜਿਹਾ ਹੁੰਦਾ ਹੁੰਦਾ ਵੀ ਆਪਾਂ, ਕਿਉਂਕਿ ਇਹਨੂੰ ਬੂਟਿਆਂ ਦਾ ਬਾਹਲਾ ਸ਼ੌਂਕ ਆ, ਪਰ ਕੇਅਰ ਉਨੀ ਹੁੰਦੀ ਨਹੀਂ, ਕਿਉਂਕਿ ਆਪਾਂ ਨੂੰ ਵੀ ਪਤਾ ਵੀ ਕੇਅਰ ਬਾਹਲੀ ਭਾਲਦੇ ਆ, ਹਨਾ। ਮਾਲੀ ਨੂੰ ਕਿਹਾ ਸੀਗਾ, ਉਹ ਮੂੰਹ ਟੱਟ ਗਿਆ, ਬਾਹਲੇ ਪੈਸੇ ਮੰਗ ਲਏ ਉਹਨੇ। ਤੇ ਚਲੋ ਹੁਣ ਆਪਾਂ ਦੇਖਾਂਗੇ ਵਿੱਚ ਦੀ ਇੱਕ ਅੱਧਾ ਦਿਨ, ਹਨਾ, ਆਪਦਾ ਦੇਖ ਕੇ ਉਹਦੀ ਦੇਖਭਾਲ ਕਰਿਆ ਕਰਾਂਗੇ। ਤੇ ਹੁਣ ਮੂਡ ਸੈੱਟ ਕਰਨ ਵਾਸਤੇ ਰਿੱਕੀ ਨੂੰ ਆਪਾਂ ਕੌਫੀ ਤੇ ਲੈ ਕੇ ਜਾ ਰਹੇ ਹਾਂ ਜਾਂ ਚਾਹ ਤੇ ਲੈ ਕੇ ਜਾਂਦੇ ਹਾਂ।
ਚਾਹ ਦਾ ਇਰਾਦਾ ਵੱਧ ਆ ਯਾਰ, ਕੌਫੀ ਦਾ।
ਚਾਹ ਪੀਂਦੇ ਹਾਂ ਫਿਰ ਆਪਾਂ ਜੱਟਾ ਅੱਜ।
ਚਾਹ ਕਿਹਦੇ ਪੀਵਾਂਗੇ ਹੁਣ? ਸਟਾਰ ਡਾਇਮੰਡ ਦੇ ਪੀ ਲੈਂਦੇ ਹਾਂ।
ਸਟਾਰ ਡਾਇਮੰਡ ਦੀ ਵਧੀਆ ਲੱਗਦੀ ਆ, ਉਹਨਾਂ ਦੇ ਪੀ ਲੈਂਦੇ ਹਾਂ ਫਿਰ, ਸਟਾਰ ਡਾਇਮੰਡ ਦੇ ਪੀ ਲੈਂਦੇ ਆ।
ਵਧੀਆ ਹੁੰਦੀ ਆ।
ਜੇ ਉਹਨਾਂ ਦੇ ਨਹੀਂ ਪੀਣੀ, ਚਾਹ ਸੂਟਾ ਬਾਰ ਦੇ ਪੀਣੀ ਆ, ਉੱਥੇ ਪੀ ਲੈਂਦੇ।
ਉਹ
ਉਹ ਨਹੀਂ ਪੀਣੀ, ਚੱਲ ਫਿਰ ਸਟਾਰ ਡਾਇਮੰਡ ਤੇ ਆਪਾਂ ਚਾਹ ਪੀ ਲੈਂਦੇ ਹਾਂ ਅੱਜ। ਜੁਝਾਰ ਸਿੰਘ ਜੀ ਵੀ ਸਾਡੇ ਨਾਲ ਜਾ ਰਹੇ ਨੇ। ਬਹੁਤ ਸ਼ਰਾਰਤੀ ਬੱਚਾ ਬਣ ਗਿਆ ਇਹ। ਅੱਜ ਮੈਂ ਇੱਕ ਚੀਜ਼ ਸਿੱਖੀ ਰਿੱਕੀ, ਬਹੁਤ ਵਧੀਆ ਚੀਜ਼ ਦੇਖੀ।
ਹਾਂ
ਕਹਿੰਦੇ ਜੇ ਤੁਹਾਡਾ ਬੱਚਾ ਬਹੁਤ ਜ਼ਿਆਦਾ ਸ਼ਰਾਰਤੀ ਆ, ਐ ਨਾ ਕਹੋ ਇੰਨਾ ਸ਼ਰਾਰਤੀ ਚਾਂਬਲਿਆ ਹੋਇਆ ਜਿੱਦੀ ਆ, ਐ ਕਹੋ ਵੀ ਬਹੁਤ ਜ਼ਿਆਦਾ ਐਕਟਿਵ ਆ।
ਹਾਂ ਹਾਂ, ਇਹ ਡਰਦਾ ਵੀ ਨਹੀਂ ਹੈਗਾ। ਅੱਜ ਮੈਂ ਜਮਾ ਇਹਦੇ ਕੋਲੇ ਖੜੇ ਨੇ ਮੋਟਰਸਾਈਕਲ ਸਟਾਰਟ ਕਰਦਾ ਸੀ ਬੁਲਟ।
ਹਾਂ ਹਾਂ,
ਪਹਿਲੀ ਵਾਰ ਕਰਿਆ ਇਹਦੇ ਕੋਲੇ ਸਟਾਰਟ, ਤਾਂ ਕਦੇ ਕਰਿਆ ਨਹੀਂ ਉਹ ਆਪਾਂ, ਐਡਾ ਹੋ ਗਿਆ ਇਹ।
ਹਾਂਜੀ ਹਾਂਜੀ, ਹੂੰ,
ਮੈਂ ਹੁਣ ਇੱਕਦਮ ਰੇਸ ਦਿੰਦੇ ਹੁੰਦੇ ਨਾ ਭਾਈ ਸਟਾਰਟ ਹੋ, ਮੈਨੂੰ ਵੀ ਪਿਆ, ਮੈਂ ਹੁਣ ਪਾਸੇ ਕਰ ਲਾ, ਇਹ ਹੋਇਆ ਨਹੀਂ।
ਹਾਂ ਹਾਂ ਹਾਂ, ਹੂੰ,
ਮੈਂ ਜਦੋਂ ਸਟਾਰਟ ਹੋ ਗਿਆ, ਮੈਂ ਰੇਸ ਦਿੱਤੀ ਇੱਕਦਮ ਸਿਰੇ ਬੁਲਟ ਦੀ, ਇਹ ਉੱਥੇ ਖੜ ਕੇ ਹੱਸਣ ਲੱਗ ਗਿਆ, ਐ ਕਰਨ ਲੱਗ ਗਿਆ ਜਿਵੇਂ ਜਵਾਕ ਰੋਂਦੇ ਨਹੀਂ ਹੁੰਦੇ ਵੀ ਆਹ ਕੀ ਹੋ ਗਿਆ, ਰੋਈ ਨਹੀਂ, ਹੱਸਣ ਲੱਗ ਗਿਆ ਉਹਨੂੰ ਦੇਖ ਕੇ ਐਂ।
ਹਾਂ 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 ਹਾਂ। ਚਲੋ ਉਹੀ ਚੀਜ਼ ਅੱਜ ਮੈਂ ਤਿੰਨ ਚਾਰ ਚੀਜ਼ਾਂ ਦੇਖੀਆਂ। ਆਪਾਂ ਕਹਿ ਦਿੰਦੇ ਹਾਂ ਵੀ ਆਪਣਾ ਜਵਾਕ ਜੇ ਆਪਾਂ ਨੂੰ ਚੁੰਬੜਦਾ ਗਾ, ਆਪਾਂ ਕਹਿ ਦਿੰਦੇ ਇਹ ਤਾਂ ਚਿਪਕੂ ਵਾਲਾ ਗਾ।
ਹੂੰ ਹਾਂ
ਕਹਿੰਦੇ ਉਹ ਚਿਪਕੂ ਨਹੀਂ ਹੁੰਦਾ, ਵੀ ਉਹ ਤੁਹਾਡੇ ਨਾਲ ਸੇਫ ਮਹਿਸੂਸ ਕਰਦਾ ਗਾ, ਵੀ ਸੇਫਟੀ ਲੱਗਦੀ ਆ ਉਹਨੂੰ ਤੁਹਾਡੇ ਨਾਲ, ਤੁਹਾਨੂੰ ਤਾਂ ਉਹ ਜ਼ਿਆਦਾ ਲਗਾਵ ਕਰਦਾ ਗਾ ਬੱਚਾ, ਹੈ ਨਾ ਜੁਝਾਰ ਸਿੰਘ?
ਹਾਂਜੀ ਹਾਂ।
ਪੋਪਲੂ ਪੋਪਲੂ।
ਨਾਲੇ ਇਹਨੂੰ ਛੱਡ ਦਾਂਗੇ ਥੱਲੇ।
ਲਓ ਜੀ, ਇਹਨਾਂ ਰਿੱਕੀ ਦਾ ਹੋ ਗਿਆ ਪਲਾਨ ਕੈਂਸਲ। ਬੋਲੋ ਪੈਨਸਲ।
ਅੱਛਾ।
ਚਾਹ ਪੀਣ ਦਾ ਪਲਾਨ ਹੋਇਆ ਕੈਂਸਲ। ਰਿੱਕੀ ਕਹਿੰਦੇ ਵੀ ਘਰੇ ਜਾ ਕੇ ਵਧੀਆ ਚਾਹ ਬਣਾ ਕੇ ਪੀਵਾਂਗੇ ਮਨਪ੍ਰੀਤ।
ਹਾਂ।
ਇਹਨੂੰ ਛੱਡਾਂਗੇ ਥੱਲੇ, ਖੇਡੂਗਾ ਜਿੰਨਾ ਟਾਈਮ ਇਹਨੇ ਖੇਡਣਾਗਾ।
ਹੋਰ।
ਆਪਾਂ ਪੀਵਾਂਗੇ ਚਾਹ ਬਣਾ ਕੇ। ਅੱਜ ਦੀ ਚਾਹ ਦੀ ਡੇਟ ਹੋਊਗੀ ਘਰੇ।
ਦੇਖੀ, ਏਸੀ ਵਾਲਾ ਹੈਂਡਲ ਤਾਂ ਹੁਣ ਮੂੰਹ ਪਤਾ ਨਹੀਂ ਕਰੀ ਜਾਂਦਾ ਉਹਦੇ।
ਇਹਨੂੰ ਵਧੀਆ ਲੱਗਦਾ ਰਿੱਕੀ। ਇਹਦੇ ਜਿੰਨੇ ਇੰਜੈਕਸ਼ਨ ਲੱਗਿਆ, ਦਵਾਈਆਂ ਲੱਗੀਆਂ ਨੇ, ਇਹਨੂੰ ਗਰਮੈਸ਼ ਜ਼ਿਆਦਾ ਹੋਈ ਪਈ ਆ।
ਦੁੱਧ ਕਰਾ ਕੇ ਨਾ ਠੰਡਾ ਕਰਨਾ ਰਖਾ ਦੇ ਮੰਮੀ ਤੋਂ, ਮੈਂ ਨਹੀਂ ਪਤਾ ਪਿਆ ਹੋਵੇ।
ਪਿਆ ਹੀ ਹੋਣਾਗਾ, ਮੰਮੀ ਤੋਂ ਲੈ ਕੇ ਇਹਨੂੰ ਪਿਆ ਦਾਂਗੇ, ਨਹੀਂ ਤਾਂ ਰੱਖ ਦਾਂਗੇ। ਹਾਲੇ ਤਾਂ ਇਹਨੇ ਕੁਝ ਨਹੀਂ ਖਾਣਾ, ਹਾਲੇ ਤਾਂ ਇਹਨੇ ਸੈਰੇਲੈਕ ਖਾਦਾ ਹੋਇਆਗਾ ਜੁਝਾਰ ਸਿੰਘ ਨੇ।
ਨਾ ਕੋਈ ਨਾ।
ਬਈ ਅੱਜ ਬਣਾਵਾਂਗੇ ਕੱਦੂ, ਅੱਜ ਬਣਾਵਾਂਗੇ ਅਸੀਂ ਕੱਦੂ। ਬਈ ਮੰਮੀ ਨੇ ਗੱਠੇ ਗੁੱਠੇ ਕੱਟ ਲਿਆ। ਇਹ ਮੁੱਲ ਲੈਤੇ ਆ ਕਿ ਖੇਤੋਂ? ਮੰਮੀ ਸੁਣਾ ਰਹੀ ਸੀ ਜੁਝਾਰ ਸਿੰਘ ਦੀਆਂ ਗੱਲਾਂ। ਮੰਮੀ ਕਹਿੰਦੀ ਖਾ ਪੀ ਕੇ ਰੱਜ ਕੇ ਫਿਰ ਕਹਿੰਦੀ ਮੇਰੀ ਸਲਵਾਰ ਨੂੰ ਚੁੰਬੜ ਕੇ ਕਹਿੰਦਾ ਕਰੇ ਮੰਮਾ ਮੰਮਾ। ਮਿਸ ਕਰਦਾ ਮੰਮੀ ਉਹ ਮੈਨੂੰ। ਜਦੋਂ ਮੈਂ ਗੱਡੀ ਕੋਲ ਗਈ ਐ ਚੁੰਬੜ ਗਿਆ ਮੈਨੂੰ, ਬਾਹਲਾ ਚੁੰਬੜਦਾ, ਫਿਰ ਬਾਹਲੀ ਭੈੜੀ ਜੱਫੀ ਪਾਉਂਦਾ। ਓਏ ਚੀਕੂ ਹੈ ਰਿੱਕੀ, ਮੰਮੀ ਕਹਿੰਦੀ ਰਿੱਕੀ ਵਗ ਗਿਆ ਤਪੇ, ਕਹਿੰਦੀ ਪਿੱਛੋਂ ਮੇਰੀ ਸਲਵਾਰ ਫੜ ਕੇ ਕਰੇ ਮੰਮਾ ਮੰਮਾ।
ਯਾਰ।
ਹਾਂ ਪਾਪਾ ਮੰਮਾ। ਰਾਤ ਮੰਮੀ ਰਿੱਕੀ ਸੁੱਤੇ ਪਏ ਹੈ ਤੇ ਮੂੰਹ ਤੇ ਨਹੁੰ ਮਾਰ ਮਾਰ ਕਰੇ ਐਂ ਝਾਕੀ ਜਾਵੇ। ਲੋ ਬਈ, ਅੱਜ ਰਣਵਿੰਦਰ ਸਿੰਘ ਜੀ ਬਣਾ ਰਹੇ ਨੇ ਚਾਹ। ਲੋ ਬਈ, ਰਿੱਕੀ ਨੇ ਬਣਾ ਲਈ ਚਾਹ।
ਹਾਂ।
ਠੀਕ ਹੈ, ਕਿੰਨੀਆਂ ਬਾਲੀਆਂ ਦਿੱਤੀਆਂ ਫਿਰ ਜੱਟਾ?
ਬਾਲੀਆਂ ਦਾ ਇਹੀ ਜਾਂਦੀਆਂ ਨੇ।
ਲੈ ਕਮੈਂਟ ਕਰ ਦਿਓ ਕਿਹਦੇ ਕਿਹਦੇ ਘਰ ਵਾਲਾ ਚਾਹ ਦੇ ਚਿੱਬ ਕੱਢ ਦਿੰਦਾ ਬਣਾ ਕੇ। ਪੂਰੀ ਸਿਰਾ ਚਾਹ ਬਣਾਉਂਦਾ ਮੇਰਾ ਘਰ ਵਾਲਾ, ਪੂਰੀ ਸਿਰਾ ਚਾਹ ਬਣਾਉਂਦਾ, ਪੂਰੀ ਘੈਂਟ, ਪੂਰੀ ਹੱਥ ਕਿਆ ਬਾਤ ਹੀ ਕਰ ਦਿੰਦਾ ਹਨਾ।
ਹੂੰ। ਪੂਰੀ ਰਾਤ। ਹੂੰ।
ਚਲੋ ਹੁਣ ਪੀ ਕੇ ਦੱਸਾਂਗੇ ਅਸੀਂ ਵੀ ਕਿੱਦਾਂ ਦੀ ਬਣੀ ਆ। ਮੈਂ ਜੁਝਾਰ ਮੈਨੂੰ ਲੱਗਦਾ ਮੈਂ ਉਹੀ 60 ਰੁਪਏ ਲਾਇਆ ਹੀ ਬੈਟ ਤੇ। ਉਹ ਪਿਆ ਦੇਖੀ, ਓਏ ਉਹ ਬੈਟ ਲੈ ਲਾ। ਇਹਦੇ ਨਾਲ ਤਾਂ ਮਜ਼ਾ ਨਹੀਂ ਆਉਂਦਾ ਇਹਨੂੰ। ਲੈ ਲੈ
ਇਹ ਕਿਹੜਾ ਤੂੰ ਬਸ ਚੱਕੂ ਪਹਿਲਾਂ ਸਾਈਕਲ ਹੋ ਮਾਰਾ ਚਲਾ ਕੇ ਉਹਦਾ।
ਬਿੰਦੂ ਬੇਰ ਖਾਈ ਜਾਂਦੇ ਆਪਾਂ ਤਾਂ। ਆਜੋ ਗਾਇਸ, ਤੁਸੀਂ ਵੀ ਖਾ ਲਓ ਬਈ, ਕਿੰਨਾ ਦੇ ਘਰੇ ਲੱਗਦੇ ਨੇ। ਜਦੋਂ ਮੈਂ ਛੋਟੀ ਹੁੰਦੀ ਸੀ ਨਾ, ਸਾਡੇ ਮੇਰੀ ਭੂਆ ਕੇ ਘਰੇ ਲੱਗਦੇ ਹੁੰਦੇ ਸੀ ਪੇਂਦੂ ਬੇਰ, ਬੜੀ ਵੱਡੀ ਬੇਰੀ ਹੁੰਦੀ ਉਹਨਾਂ ਦੀ, ਨਜ਼ਾਰਾ ਹੀ ਆ ਜਾਂਦਾ ਖਾਣ ਦਾ। ਇੰਨੇ ਮਿੱਠੇ ਬੇਰ, ਹੁਣ ਤਾਂ ਉਨੇ ਮਿੱਠੇ ਬੇਰ ਲੱਗਦੇ ਨਹੀਂ, ਪਰ ਉਦੋਂ ਇੰਨੇ ਮਿੱਠੇ ਲੱਗਦੇ ਹੁੰਦੇ, ਕਿਰੇ ਕਿਰੇ ਹੁੰਦੇ, ਬਾਹਲੇ ਵਧੀਆ। ਹੁਣ ਤਾਂ ਥੋੜੇ ਜਿਹੇ ਕੱਚੇ ਜਿਹੇ ਹੁੰਦੇ ਆ।
ਮੈਂ ਹੀ ਕੱਢੂ ਡੈਡੀ, ਰਹਿਣ ਦੋ। ਰੁਕ ਜਾਓ, ਰੁਕ ਜਾਓ ਇੱਥੇ ਹੀ। ਰੁਕ ਗਏ? ਸੈਂਡਲ ਰੱਖ ਦੋ। ਨਹੀਂ ਰੱਖਣਾ ਫਿਰ। ਡੈਡੀ ਦੇਖੋ, ਤੁਹਾਡੇ ਕੋਲ ਆ ਕੇ ਸਮਾਈਲ ਕਰ ਦਿੰਦਾ ਡੈਡੀ। ਖੜ ਜਾਓ ਕੇਰਾਂ, ਖੜ ਜਾਓ ਜੁਝਾਰ। ਲੋ ਬਈ ਗਾਇਸ, ਆਪਾਂ ਹੁਣ ਖਾਣੀ ਆ ਰੋਟੀ, ਠੀਕ ਆ। ਅੱਜ ਬਣਿਆ ਹੈਗਾ ਆਪਣੀ ਫੇਵਰਟ ਸਬਜ਼ੀ ਕੱਦੂ। ਆਜੋ ਬਈ, ਜਿਹਨੇ ਖਾਣਾ ਦੁੱਧ ਕੱਦੂ, ਅੱਜ ਆਪਣੇ ਦੁੱਧ ਕੱਦੂ ਬਣਿਆ ਹੈਗਾ। ਹਾਂਜੀ ਬਈ, ਤੇ ਜਿਹੜਾ ਆਪਾਂ ਬਲੌਗ ਪਾਇਆ ਸੀਗਾ ਹਨਾ ਕੱਲ੍ਹ, ਤੇ ਉਹਦੇ ਕਾਫੀ ਸਾਰੇ ਤੁਹਾਡੇ ਕੁਐਸਚਨ ਸੀਗੇ, ਤਾਂ ਮੈਨੂੰ ਐਂ ਸੀਗਾ ਵੀ ਮੈਂ ਇਹ ਵਾਲੇ ਬਲੌਗ ਦੇ ਐਂਡ ਤੇ ਉਹ ਸਾਰੇ ਹੀ ਕੁਐਸਚਨਸ ਦੇ ਤੁਹਾਨੂੰ ਜਵਾਬ ਦੇਵਾਂ। ਇੱਕ ਤਾਂ ਮੋਸਟਲੀ ਤੁਹਾਡੇ ਤੋਂ ਪੁੱਛਣ ਵਾਲਾ ਕੁਐਸਚਨ ਸੀਗਾ ਵੀ ਦੀਦੀ ਤੁਹਾਡਾ ਪਿੰਡ ਕਿਹੜਾ? ਆਪਣਾ ਪਿੰਡ ਘੁੰਨਸ ਆ ਜੀ, ਜ਼ਿਲ੍ਹਾ ਬਰਨਾਲਾ, ਠੀਕ ਹੈ। ਪਿੰਡ ਘੁੰਨਸ ਆ, ਜ਼ਿਲ੍ਹਾ ਬਰਨਾਲਾ ਗਾ। ਤੇ ਦੀਪ ਦਾ ਪਿੰਡ ਪੁੱਛਦੇ ਸੀ, ਦੀਪ ਆਪਣੀ ਬਰਨਾਲੇ 'ਚ ਹੀ ਵਿਆਹੀ ਹੋਈ ਆ, ਠੀਕ ਹੈ। ਤੇ ਦੂਸਰੀ ਤੁਸੀਂ ਕਿਹਾ ਸੀ ਵੀ ਦੂਸਰੀ ਰਿਸ਼ਤੇਦਾਰੀ ਸਾਡੀ ਉੱਥੇ ਕਿਹੜੀ ਆ? ਦੂਸਰੀ ਸਾਡੀ ਰਿਸ਼ਤੇਦਾਰੀ ਜਿੱਥੇ ਦੀਪ ਵਿਆਹੀ ਆ, ਠੀਕ ਆ, ਸਾਡੀ ਤਾਏ ਦੀ ਪੋਤੀ ਵੀ ਉੱਥੇ ਹੀ ਵਿਆਹੀ ਆ। ਸਾਡੀਆਂ ਦੋ ਰਿਸ਼ਤੇਦਾਰੀਆਂ ਹੋ ਗਈਆਂ, ਦੋ ਭੈਣਾਂ ਹੋ ਗਈਆਂ ਰਿੱਕੀ ਦੀਆਂ ਉੱਥੇ, ਕਿਉਂਕਿ ਰਿੱਕੀ ਦੀ ਮਾਸੀ ਦੀ ਕੁੜੀ ਵੀ ਲੱਗਦੀ ਆ ਉਹ। ਤੇ ਇੱਕ ਤੁਸੀਂ ਕਿਹਾ ਸੀਗਾ ਵੀ ਪਹਿਲਾਂ ਵਲੌਗ 'ਚ ਕਿਹਾ ਸੀ ਦੀਦੀ ਪਰਪਲ ਸੂਟ ਪਾਇਓ, ਪਰਪਲ ਸੂਟ ਪਾਇਓ, ਪਰ ਮੈਂ ਤੁਹਾਨੂੰ ਦੱਸਿਆ ਮੈਂ ਕਿਉਂ ਨਹੀਂ ਪਾ ਸਕੀ ਪਰਪਲ ਸੂਟ। ਤੇ ਫਿਰ ਆਪਾਂ ਪਾ ਲਿਆ ਸੀਗਾ ਦੂਸਰਾ ਸੂਟ। ਬਟ ਬਹੁਤ ਹੀ ਪੋਜ਼ੀਟਿਵ ਕਮੈਂਟ ਆਇਆ ਸੀਗਾ ਕੁੜੀ ਦਾ ਵੀ ਦੀਦੀ ਤੁਹਾਡੇ ਇਹ ਵਾਲਾ ਰੰਗ ਬਹੁਤ ਸੋਹਣਾ ਲੱਗਦਾ ਗਾ ਤੇ ਬਹੁਤ ਜ਼ਿਆਦਾ ਸੋਹਣਾ ਵੀ ਲੱਗ ਰਿਹਾ ਸੂਟ, ਜਦੋਂ ਤੁਸੀਂ ਮਨਦੀਪ ਕੇ ਘਰ ਇਹ ਵਾਲਾ ਸੂਟ ਪਾ ਕੇ ਗਏ ਸੀ, ਬਹੁਤ ਜੱਚ ਰਿਹਾ ਸੀ। Thank you so much ਭੈਣੇ। ਇੱਕ ਬਹੁਤ ਹੀ ਸੋਹਣਾ ਕਮੈਂਟ ਆਇਆ ਤੁਹਾਡਾ ਵੀ ਦੀਦੀ ਮਨਦੀਪ ਦੀਦੀ ਦਾ ਘਰ ਬਹੁਤ ਬਿਊਟੀਫੁੱਲ ਆ, ਬਹੁਤ ਸੋਹਣਾ ਗਾ। Thank you so much ਬਾਈ, ਬਹੁਤ ਬਹੁਤ ਧੰਨਵਾਦ ਤੁਹਾਡਾ, ਕਿਉਂਕਿ ਘਰ ਜਿੱਥੇ ਆਪਾਂ ਰਹਿੰਦੇ ਹੁੰਦੇ ਹਾਂ, ਚਾਹੇ ਛੋਟਾ ਹੋਵੇ ਚਾਹੇ ਵੱਡਾ ਹੋਵੇ, ਹੈ ਨਾ, ਤੇ ਘਰ ਘਰ ਹੀ ਹੁੰਦਾ ਗਾ, ਘਰ ਵਰਗੀ ਤਾਂ, ਕਿਉਂਕਿ ਘਰ ਹੁੰਦੀ ਇਹੋ ਜਿਹੀ ਚੀਜ਼ ਆ ਜਿੱਥੇ ਸਕੂਨ ਮਿਲ ਜਾਂਦਾ ਹੁੰਦਾ ਬਸ, ਹੈ ਨਾ। ਤੇ ਸਹੁਰੇ ਘਰ ਦੇਖੋ, ਪਹਿਲਾਂ ਉਹ ਪੇਕੇ ਘਰ ਰਹੀ ਆ, ਫਿਰ ਸਹੁਰੇ ਘਰ ਆਈ। ਜੀਅ ਲੱਗਣਾ ਤਾਂ ਬਹੁਤ ਔਖਾ ਹੁੰਦਾ, ਪਰ ਉਹਨੂੰ ਫੈਮਿਲੀ ਇੱਦਾਂ ਦੀ ਇੰਨੀ ਕੁ ਜ਼ਿਆਦਾ ਸੋਹਣੀ ਮਿਲੀ ਹੋਈ ਆ ਵੀ ਉਹਦਾ ਆਟੋਮੈਟਿਕ ਹੀ ਜੀਅ ਲੱਗ ਜਾਣਾ। ਬਾਕੀ ਉਹਦੀ ਦਾਦੀ ਸੱਸ ਵੀ ਆ, ਹੈ ਨਾ, ਉਹਦੀ ਫੈਮਿਲੀ ਦੇ ਵਿੱਚ ਉਹਦੀ ਦਾਦੀ ਸੱਸ ਵੀ ਆ ਜਿਹੜੀ ਬਹੁਤ ਗੱਲਾਂ ਕਰਦੇ ਨੇ, ਬਹੁਤ ਪਿਆਰ ਕਰਦੇ ਆ, ਪੁਰਾਣੀਆਂ ਗੱਲਾਂ ਯਾਦ ਕਰਕੇ ਹਸਾਉਂਦੇ ਆ, ਬਹੁਤ ਵਧੀਆ ਫੈਮਿਲੀ ਆ। ਫਿਰ ਤੁਹਾਡੇ ਇੱਕ ਕਮੈਂਟ ਸੀਗਾ ਵੀ ਦੀਦੀ ਬਹੁਤ ਵਧੀਆ ਲੱਗਿਆ ਤੁਸੀਂ ਇੰਨੇ ਸਾਰੇ ਗਿਫਟ ਲੈ ਕੇ ਗਏ ਮਨਦੀਪ ਲਈ, ਕਿਉਂਕਿ ਪਿਛਲੇ ਵਲੌਗ ਦੇ ਵਿੱਚ ਵੀ ਤੁਸੀਂ ਪੁੱਛਦੇ ਸੀ ਕੀ ਦਿੱਤਾ। ਮੈਂ ਇਸ ਵਾਰ ਵੀ ਨਹੀਂ ਕਹੂੰਗੀ ਮੈਂ ਕੀ ਦੇ ਕੇ ਆਈ ਹਾਂ ਜਾਂ ਕੀ ਦੇਣਾ ਮੈਂ, because ਇਹ ਤਾਂ ਪਿਆਰ ਹੁੰਦਾ ਯਾਰ ਭੈਣ ਭਰਾਵਾਂ ਦਾ ਬਈ, ਥੋੜ੍ਹਾ ਬਹੁਤ ਗਿਫਟ ਲੈ ਗਏ। ਗਿਫਟਾਂ ਦਾ ਕੋਈ ਮੁੱਲ ਹੀ ਨਹੀਂ ਹੁੰਦਾ, ਚਾਹੇ ਛੋਟਾ ਗਿਫਟ ਹੋਵੇ ਚਾਹੇ ਵੱਡਾ ਗਿਫਟ ਹੋਵੇ। ਤਾਂ ਮੈਂ ਉਹਨਾਂ ਨੂੰ ਕੀ ਦਿੱਤਾ ਜਾਂ ਕੀ ਦੇਣਾ ਜਾਂ ਕੀ ਨਹੀਂ ਦੇਣਾ, ਜਾਂ ਮੈਂ ਮਨਦੀਪ ਨੂੰ ਉਹਦੇ ਸਹੁਰੇ ਘਰ ਜਾ ਕੇ ਕੀ ਦੇ ਕੇ ਆਈ ਹਾਂ, ਹੈ ਨਾ, ਉਹ ਵੈਲਿਊ ਹੀ ਨਹੀਂ ਕਰਦੀ ਉਹ ਚੀਜ਼। ਕਿਉਂਕਿ ਗਿਫਟ ਛੋਟਾ ਹੋਵੇ ਵੱਡਾ ਹੋਵੇ, ਗਿਫਟ ਗਿਫਟ ਹੀ ਹੁੰਦਾ, ਇੱਕ ਮਾਣ ਹੁੰਦਾ ਗਾ, ਪਿਆਰ ਹੁੰਦਾ। ਤੁਸੀਂ ਕਿਹਾ ਵੀ ਸਾਨੂੰ ਵਧੀਆ ਲੱਗਿਆ ਤੁਸੀਂ ਇੰਨੀਆਂ ਚੀਜ਼ਾਂ ਲੈ ਕੇ ਗਏ। ਹਾਂ, ਪਹਿਲੀ ਵਾਰ ਜਦੋਂ ਕਿਤੇ ਜਾਂਦੇ ਹਾਂ RESPECT ਹੁੰਦੀ ਹੈ ਇੱਕ, ਹੈ ਨਾ, ਪਿਆਰ ਹੁੰਦਾ ਹੈ, ਕਿਉਂਕਿ ਰਿੱਕੀ ਦੇ ਕੋਈ ਭੈਣ ਨਹੀਂ ਹੈਗੀ ਤਾਂ ਰਿੱਕੀ ਨੇ ਮਨਦੀਪ ਨੂੰ ਭੈਣ ਮੰਨਿਆ ਹੋਇਆ, ਤੇ ਇੱਕ ਤਰ੍ਹਾਂ ਦਾ ਪਿਆਰ ਹੁੰਦਾ ਵੀ ਬਸ ਪਿਆਰ ਸ਼ੋਅ ਕਰਦੇ ਹੁੰਦੇ ਆ, ਹੋਰ ਕੋਈ ਗੱਲ ਨਹੀਂ ਹੁੰਦੀ ਹੈ ਨਾ ਛੋਟੇ ਵੱਡੇ ਗਿਫਟ ਦੇ ਨਾਲ। ਤੇ ਪਰ ਵਧੀਆ ਲੱਗਿਆ, ਤੁਸੀਂ ਬਹੁਤ ਪੋਜ਼ੀਟਿਵ ਕਮੈਂਟ ਕੀਤਾ, thank you so much. ਤੇ ਫਿਰ ਬਈ ਇੱਕ ਕੁੜੀ ਨੇ ਪੁੱਛਿਆ ਸੀਗਾ ਵੀ ਦੀਦੀ ਵੀ ਰਿਪਲਾਈ ਜ਼ਰੂਰ ਕਰਿਓ, ਜੁਝਾਰ ਦਾ ਟਰੀਟਮੈਂਟ ਕਿੱਥੋਂ ਲਿਆ ਸੀਗਾ। ਟਰੀਟਮੈਂਟ ਜਿਹੜਾ ਹੈਗਾ ਬਈ ਦੀਪ ਹੌਸਪੀਟਲ ਲੁਧਿਆਣਾ ਲੈ ਕੇ ਗਏ ਸੀਗੇ ਆਪਾਂ। ਜੇ ਤੁਹਾਡੇ ਬੱਚੇ ਦੀ ਜ਼ਿਆਦਾ ਕੰਡੀਸ਼ਨ ਖਰਾਬ ਹੋ ਰਹੀ ਹੈ ਤਾਂ ਪਲੀਜ਼ ਮੈਂ ਇਹੀ ਰੈਕਮੈਂਡ ਕਰੂੰਗੀ ਵੀ ਤੁਸੀਂ ਦੀਪ ਹੌਸਪੀਟਲ ਲੁਧਿਆਣਾ ਲੈ ਜਾਓ, ਉੱਥੇ ਸਾਰੀਆਂ ਸਹੂਲਤਾਂ ਹੈਗੀਆਂ ਨੇ, ਤੁਹਾਡੇ ਬੱਚੇ ਨੂੰ ਬਹੁਤ ਹੀ ਸੇਫ ਰੱਖਿਆ ਜਾਊਗਾ। ਤੇ ਇੱਕ ਤੁਹਾਡਾ ਕੁਐਸਚਨ ਸੀਗਾ ਵੀ ਦੀਦੀ ਵੀ ਕੀ ਪ੍ਰਾਈਜ਼ ਆ ਜਿਹੜਾ ਤੁਸੀਂ ਆਹ ਸੂਟ ਪਾ ਕੇ ਗਏ ਸੀਗੇ ਦੀਪ ਕੇ ਘਰ, ਉਹਦਾ ਪ੍ਰਾਈਜ਼ ਬਈ ਤੁਸੀਂ ਮੈਨੂੰ 6283177170 ਵਾਲੇ ਨੰਬਰ 'ਤੇ WhatsApp ਕਰ ਦਿਓ, ਮੈਂ ਤੁਹਾਨੂੰ ਡਿਟੇਲ ਦੇ ਵਿੱਚ ਦੱਸ ਦੂੰ ਕਿਹੜਾ ਕੱਪੜਾ ਗਾ, ਕੀ ਪ੍ਰਾਈਜ਼ ਆ, ਕਿਹੜਾ ਵਰਕ ਆ, ਐਵਰੀਥਿੰਗ, ਠੀਕ ਆ। ਉਹ ਤਾਂ ਮੈਂ ਹੁਣ ਵੀ ਦੱਸ ਦਿੰਦੀ ਹਾਂ। ਜਾਰਜਟ ਦਾ ਕੱਪੜਾ ਗਾ, ਸੋਫਟ ਔਰਗੈਂਜ਼ਾ ਵਿਸਕੋਸ ਦਾ ਦੁਪੱਟਾ ਗਾ, ਠੀਕ ਹੈ, ਤੇ ਵਰਕ ਆ ਜਿਹੜਾ ਉਹ ਹੈਂਡ ਵਰਕ ਆ, ਠੀਕ ਹੈ ਬਈ। ਤੇ ਇੱਕ ਸੀਗਾ ਵੀ ਦੀਦੀ ਵੀ ਤੁਸੀਂ ਜਿਹੜਾ ਫੇਸ ਦਾ ਟਰੀਟਮੈਂਟ ਆ ਉਹ ਕਿੱਥੋਂ ਲੈ ਰਹੇ ਹੋ? ਚੰਡੀਗੜ੍ਹ ਜਾਊਂਗੀ ਮੋਹਾਲੀ ਰੂਬੀ ਸੈਣੀ ਦੀਦੀ ਕੋਲੋਂ, ਠੀਕ ਹੈ। ਮੋਸਟਲੀ ਉਹਨਾਂ ਦੇ ਪ੍ਰੋਡਕਟਸ ਵੀ ਵਧੀਆ ਹੁੰਦੇ ਆ, ਤੁਸੀਂ ਉਹਨਾਂ ਤੋਂ ਟਰੀਟਮੈਂਟ ਲੈ ਸਕਦੇ ਹੋ। Then ਇਸ ਤੋਂ ਬਾਅਦ ਤੁਸੀਂ ਕਿਹਾ ਸੀਗਾ ਵੀ ਦੀਦੀ ਤੁਸੀਂ ਹੁਣ ਫੇਸ 'ਤੇ ਕਿਹੜੀ ਫੇਸ ਰੈਮੇਡੀ ਯੂਜ਼ ਕਰਦੇ ਹੋ? ਹੁਣ ਮੈਂ ਦਹੀਂ ਦੇ ਵਿੱਚ, ਠੀਕ ਹੈ, ਮਲੱਠੀ ਪਾਊਡਰ ਪਾ ਕੇ ਉਹਨੂੰ ਮਿਲਾ ਕੇ ਡੇਲੀ ਉਹ ਯੂਜ਼ ਕਰਦੀ ਹਾਂ, ਉਹਦੇ ਨਾਲ ਥੋੜ੍ਹਾ ਜਿਹਾ ਫਰਕ ਲੱਗ ਰਿਹਾ, ਸਹੀ ਲੱਗ ਰਿਹਾ, ਤੇ ਡਰਾਈਨੈਸ ਆ ਜਿਹੜੀ ਉਹ ਵੀ ਘੱਟ ਹੋ ਗਈ ਆ, ਵਧੀਆ ਲੱਗ ਰਿਹਾ, ਉਹਦੇ ਨਾਲ ਫੇਸ ਕਾਫੀ ਰਿਕਵਰ ਹੋਇਆ ਗਾ। ਆਹ ਵਾਲੇ ਮੋਸਟਲੀ ਤੁਹਾਡੇ ਪੁੱਛਣ ਵਾਲੇ ਕੁਐਸਚਨ ਸੀਗੇ, ਠੀਕ ਆ। ਤੇ ਇੱਕ ਕੁੜੀ ਨੇ ਕਿਹਾ ਸੀਗਾ ਵੀ ਦੀਦੀ ਪਰਪਲ ਸੂਟ ਕਿਉਂ ਨਹੀਂ ਪਾਇਆ? ਸੌਰੀ ਭੈਣੇ, ਪਰਪਲ ਸੂਟ ਨਹੀਂ ਪਾਇਆ ਗਿਆ, ਰਿੱਕੀ ਕਹਿੰਦੇ ਲਾਈਟ ਸੂਟ ਪਾ ਕੇ ਜਾਓ। ਫਿਰ ਇੱਕ ਕੁੜੀ ਦਾ ਕਮੈਂਟ ਸੀ ਬਹੁਤ ਸੋਹਣਾ, ਦੀਦੀ ਰਿੱਕੀ ਨੇ ਸਹੀ ਕਿਹਾ, ਲਾਈਟ ਸੂਟ ਬਹੁਤ ਵਧੀਆ ਲੱਗਦਾ ਸੀਗਾ, ਉਹ ਹੈਵੀ ਹੋ ਜਾਂਦਾ। Thank you so much ਤੁਹਾਡੇ ਇੰਨੇ ਪੋਜ਼ੀਟਿਵ ਕਮੈਂਟ ਕਰਨ ਲਈ, ਬਹੁਤ ਪਿਆਰ ਬਾਈ ਤੁਹਾਨੂੰ ਸਾਰਿਆਂ ਨੂੰ।
ਲਓ ਬਈ, ਤੁਹਾਡੇ ਸਾਰੇ ਹੀ ਜਿੰਨੇ ਵੀ ਤੁਹਾਡੇ ਕਮੈਂਟ ਸੀਗੇ, ਤੁਹਾਨੂੰ ਵਧੀਆ ਲੱਗਦਾ ਜਦੋਂ ਮੈਂ ਤੁਹਾਡੇ ਕਮੈਂਟ ਰੀਡ ਕਰਦੀ ਹਾਂ, ਉਹਨਾਂ ਦਾ ਜਵਾਬ ਦਿੰਦੀ ਹਾਂ, ਠੀਕ ਹੈ। ਇੱਕ ਕਮੈਂਟ ਰਹਿ ਗਿਆ ਸੀ, ਮੈਂ ਵਾਪਸ ਬਲੌਗ ਤੇ ਗਈ, ਚੈੱਕ ਕੀਤਾ, ਇੱਕ ਕਮੈਂਟ ਰਹਿ ਗਿਆ ਸੀਗਾ, ਉਹ ਸੀਗਾ, ਦੀਦੀ ਤੁਸੀਂ ਕੋਰਸ ਕਿਹੜਾ ਕੀਤਾ ਸੀਗਾ ਫੈਸ਼ਨ ਡਿਜ਼ਾਈਨਿੰਗ ਦਾ? ਫੈਸ਼ਨ ਡਿਜ਼ਾਈਨਿੰਗ ਦੇ ਵਿੱਚ ਦੋ ਤਿੰਨ ਕੋਰਸ ਆ ਜਾਂਦੇ ਨੇ ਬਈ। ਮੈਂ ਪ੍ਰੋਪਰਲੀ ਡਿਜ਼ਾਈਨ, ਕੱਪੜਿਆਂ ਨੂੰ ਆਪਾਂ ਕਿੱਦਾਂ ਡਿਜ਼ਾਈਨ ਕਰ ਸਕਦੇ ਹਾਂ, ਠੀਕ ਆ, ਕਿੱਦਾਂ ਕ੍ਰੀਏਟ ਕਰ ਸਕਦੇ ਹਾਂ ਨਿਊ ਡਿਜ਼ਾਈਨ। ਸਟਿਚਿੰਗ ਵਗੈਰਾ ਦਾ ਨਹੀਂ ਮੈਂ ਉਹਦੇ ਵਿੱਚ ਕੁਛ ਵੀ ਇਨਕਲੂਡ ਕੀਤਾ ਸੀਗਾ, ਜਸਟ ਡਿਜ਼ਾਈਨਿੰਗ ਦਾ ਕੀਤਾ ਸੀਗਾ ਬਸ। ਮਤਲਬ ਕਿ ਜਿਵੇਂ ਸਕਿੱਲਸ ਹੁੰਦੀਆਂ ਨੇ ਜਿਹੜੀਆਂ ਮੋਸਟ ਆਪਾਂ ਨੂੰ ਜ਼ਰੂਰੀ ਹੁੰਦੀਆਂ ਨੇ ਇਹ ਬਿਜ਼ਨਸ ਵਾਸਤੇ, ਉਹ ਆਪਾਂ ਕੀਤਾ ਸੀਗਾ, ਉਹ ਤੁਸੀਂ ਕਰ ਸਕਦੇ ਹੋ। ਤੇ ਬਾਕੀ ਬਈ ਬਹੁਤ ਸੋਹਣੇ ਕਮੈਂਟ ਜਦੋਂ ਕਰਦੇ ਹੋ, ਬਹੁਤ ਖੁਸ਼ੀ ਹੁੰਦੀ ਹੈ। ਇਦਾਂ ਹੀ ਸਪੋਰਟ ਕਰਦੇ ਰਹੋ ਆਪਣੀ ਛੋਟੀ ਭੈਣ ਨੂੰ, ਠੀਕ ਹੈ। ਕਦੇ ਵੀ ਕੋਈ ਗਲਤੀ ਹੋ ਗਈ ਹੋਵੇ, ਭੁੱਲ ਚੁੱਕ ਮਾਫ ਕਰ ਦਿਆ ਕਰੋ। ਮੈਂ ਵੀ ਇਨਸਾਨ ਆ, ਤੁਸੀਂ ਵੀ ਇਨਸਾਨ ਹੋ, ਪਿਆਰ ਬਣਿਆ ਰਹੇ। ਤੇ ਬਾਕੀ ਬਹੁਤ ਸਾਰਾ ਪਿਆਰ ਸਾਰਿਆਂ ਨੂੰ, ਬਹੁਤ ਸਾਰੀ ਰਿਸਪੈਕਟ। ਤੁਸੀਂ ਬਲੌਗ ਦੇਖਦੇ ਹੋ, ਠੀਕ ਹੈ, ਇੰਨਾ ਪਿਆਰ ਕਰਦੇ ਹੋ। ਤੇ ਮਿਲਦੇ ਹਾਂ ਹੁਣ ਆਪਾਂ ਕੱਲ੍ਹ ਨੂੰ ਨੈਕਸਟ ਬਲੌਗ ਦੇ ਵਿੱਚ। ਇਹ ਵਾਲੇ ਬਲੌਗ ਨੂੰ ਲਾਈਕ ਕਰ ਦਿਓ, ਸ਼ੇਅਰ ਕਰ ਦਿਓ, ਕਮੈਂਟ ਕਰਕੇ ਦੱਸਿਓ ਕਿੱਦਾਂ ਦਾ ਲੱਗਿਆ। ਕੱਲ੍ਹ ਨੂੰ ਨੈਕਸਟ ਬਲੌਗ ਦੇ ਵਿੱਚ ਮਿਲਦੇ ਹਾਂ। Bye bye.